ਜਿਵੇਂ ਫੰਗੀ ਸਾਈਡ ਲਾ ਲਓ, ਠੀਕ ਆ, ਡੇਢ ਸੌ ਰੁਪਏ ਤੋਂ ਲੈ ਕੇ ਤਿੰਨ ਸਾਢੇ ਤਿੰਨ ਸੌ ਚਾਰ ਸੌ ਰੁਪਏ ਕਿੱਲੇ ਤੱਕ ਆਪਣੇ ਕੋਲੇ ਦੋ ਸਾਲਟਾਂ ਵਾਲੇ ਲਿਕੁਇਡ ਟਿੱਪ ਟੂ ਟੌਪ ਪਏ ਨੇ ਬਾਈ, ਐਨ ਸਿਰੇ ਵਾਲੇ।
ਹੂੰ ਹੂੰ
ਹਜ਼ਾਰ ਦਾ ਲੀਟਰ ਦਸ ਕਿੱਲਿਆਂ ਤੇ, ਠੀਕ ਹੈ।
ਠੀਕ ਹੈ, ਰੇਟ ਵੀ ਦੱਸਤਾ।
ਹਾਂ ਬਾਈ, ਦਸਤਾ ਰੇਟ ਆਹ ਲਾ ਲਓ, ਤਿੰਨ ਸੌ ਅੱਸੀ ਕੁ ਰੁਪਏ ਕਿੱਲਾ ਪੈਂਦੀ ਆ ਬਾਈ।
ਹੂੰ
ਇੱਕ ਆਹ ਪੈਂਦੀ ਆ ਉਨਾਹਠ ਗਿਆਰਾਂ, ਚਾਰ ਸੌ ਰੁਪਏ ਕਿੱਲਾ ਬਾਈ, ਠੀਕ ਆ।
ਠੀਕ ਹੈ, ਰਿਜ਼ਲਟ
ਪੂਰਾ ਟਿੱਪ ਟੂ ਟੌਪ ਰਿਜ਼ਲਟ ਆ ਬਾਈ। ਪੱਤਾ ਲਪੇਟ, ਗੋਭ ਦੀ ਸੁੰਡੀ, ਟਿੱਡਾ, ਭਮੱਕੜ ਕੁਛ ਨਹੀਂ ਛੱਡਦੀ।
ਵੀ A to Z ਸਾਰੀਆਂ ਦਾ ਇੱਕੋ ਹੱਲ ਹੈ।
ਵੀਹ ਤੋਂ ਪੱਚੀ ਦਿਨ ਦਾ ਰਿਜ਼ਲਟ ਹੈ ਇਹਦਾ। ਦਾ ਬਿੱਲ ਮੰਨ ਲਓ ਤਿੰਨ ਹਜ਼ਾਰ ਦਾ ਬਣਦਾ, ਪੈਂਤੀ ਸੌ ਦਾ ਬਣਦਾ ਕਿਤੇ ਵੀ, ਆਪਾਂ ਅਗਲੇ ਦਾ ਪੰਦਰਾਂ ਸੌ ਸੋਲਾਂ ਸੌ ਤੱਕ ਸਾਰ ਦਿੰਨੇ ਆ।
ਹੂੰ
ਦੇਖੋ ਬਾਈ, ਇਹ 'ਚ ਦਸ ਪਰਸੈਂਟ ਟੈਕਨੀਕਲ ਹੈ, ਠੀਕ ਹੈ।
ਹੂੰ
ਤਾਂ ਅਸੀਂ ਇਹ ਗਾਰੰਟੀ ਕਹਿੰਦੇ ਆ ਵੀ ਇਹ 'ਚ ਦਸ ਪਰਸੈਂਟ ਪੂਰਾ ਟੈਕਨੀਕਲ ਹੈਗਾ, ਠੀਕ ਹੈ।
ਜਿੱਥੇ ਮਰਜ਼ੀ ਟੈਸਟ ਕਰਾ,
ਜਿੱਥੇ ਮਰਜ਼ੀ ਟੈਸਟ ਕਰਾ ਲਓ, ਹੰਡਰਡ ਇੱਕ ਸੌ ਪੱਚੀ ਪਰਸੈਂਟ ਸਾਡੀ ਗਾਰੰਟੀ ਆ ਬਾਈ।
ਕੁਛ ਮਰਜ਼ੀ ਕਹੀ।
ਕਹਿਣ ਨੂੰ ਬਾਈ ਦੇਖੋ ਕੁਛ ਮਰਜ਼ੀ ਕਹੀ ਜਾਵੇ ਹਨਾ ਵੀ ਅਗਲਾ ਯਾਰ ਐਂ ਆ ਫਲਾਣਾ ਧਲਾਣਾ, ਦੇਖੋ ਸਾਬਤ ਕਰੋ, ਠੀਕ ਆ, ਇਲਜ਼ਾਮ ਨਾ ਲਾਓ।
ਹੂੰ ਹੂੰ ਜੇ ਸਾਬਤ ਕਰਦਾ,
ਆਪਾਂ ਇਹ ਗੱਲ ਕਹਿੰਦੇ ਆ ਬਾਈ, ਜੇ ਸਾਬਤ ਕਰਦਾ ਬਾਈ ਇੱਕ ਲੱਖ ਇੱਕ ਹਜ਼ਾਰ ਰੁਪਏ ਆਪਣਾ ਨਾਮ ਵੀ ਰੱਖਿਆ ਹੋਇਆ ਵੀ ਨਾਮ ਲੈ ਜਾਓ ਚੱਕ ਕੇ ਵੀ ਹਾਂ ਯਾਰ।
ਹਾਂ, ਘੱਟੋ ਘੱਟ ਦੋ ਸਾਲ। ਕਿਸਾਨ ਵੀਰੋ, ਪੰਜਾਬ ਦੇ ਵਿੱਚ ਜਿਹੜਾ ਨੰਬਰ ਇੱਕ ਪੈਸਟੀਸਾਈਡ ਦਾ ਕੈਸ਼ ਕਾਊਂਟਰ ਹੈ, ਉਹ ਤੇ ਆਇਆ। ਨੰਬਰ ਇੱਕ ਕਿਵੇਂ ਆ? ਲੌਂਗੋਵਾਲ ਦਾ ਨਾਮ ਅੱਜ ਪੂਰੇ ਪੰਜਾਬ ਛੱਡੋ, ਇੰਡੀਆ ਦੇ ਵਿੱਚ ਮਸ਼ਹੂਰ ਹੋ ਗਿਆ। ਮਸ਼ਹੂਰ ਕਿਉਂ ਹੋਇਆ? ਆਹ ਦੁਕਾਨ ਕਰਕੇ। Dhan Dhan Baba Nand Singh Ji Khetibari Store. ਹੁਣ ਪਹਿਲੇ ਨੰਬਰ ਤੇ ਕੱਲਾ ਕਹਿਣ ਦੀ ਗੱਲ ਨਹੀਂ, ਕਹਿਣ ਨੂੰ ਹਰੇਕ ਹੀ ਕਹਿ ਦਿੰਦਾ ਵੀ ਸਭ ਤੋਂ ਸਸਤਾ, ਇਸ ਤਰ੍ਹਾਂ ਉਸ ਤਰ੍ਹਾਂ, ਪਰ ਗੱਲ ਆਉਂਦੀ ਆ ਸੇਲ ਤੇ। ਤੁਸੀਂ ਇੱਕ ਦਿਨ ਸਵੇਰੇ ਆ ਜਾਓ, ਜਿੰਨਾ ਕਸਟਮਰ ਪੰਦਰਾਂ ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ ਹੋਰ ਦੁਕਾਨ ਤੇ ਆਉਂਦਾ, ਇੱਥੇ ਇੱਕ ਦਿਨ ਦੇ ਵਿੱਚ ਵਿੱਚ ਦੀ ਉਸ ਤੋਂ ਚਾਰ ਬੰਦੇ ਵੱਧ ਹੀ ਨਿਕਲਣਗੇ, ਘੱਟ ਨਹੀਂ ਨਿਕਲਦੇ। ਤੁਸੀਂ ਆ ਕੇ ਇੱਥੇ ਦੇਖੋਗੇ ਗੱਡੀਆਂ, ਕਾਰਾਂ, ਮੋਟਰਸਾਈਕਲ, ਪਤਾ ਹੀ ਨਹੀਂ ਕਿੰਨੇ ਕੁ ਬੰਦੇ ਆ ਲੰਘ ਜਾਂਦੇ ਨੇ। ਤੇ ਕੱਲਾ ਲੋਕਲ ਲੌਂਗੋਵਾਲ ਦਾ ਜਾਂ ਸੌ ਕਿਲੋਮੀਟਰ ਇਹਨਾਂ ਦਾ ਕੋਈ ਦਾਇਰਾ ਨਹੀਂ ਹੈਗਾ। ਇੰਟਰਨੈਸ਼ਨਲ ਕਸਟਮਰ ਪੂਰੇ, ਮਤਲਬ ਕੋਈ ਰਾਜਸਥਾਨ ਤੋਂ ਆ ਗਿਆ, ਕੋਈ ਅੰਮ੍ਰਿਤਸਰ ਤੋਂ ਆ ਗਿਆ, ਕੋਈ ਭਗਤੇ ਤੋਂ ਆ ਗਿਆ, ਕੋਈ ਮਾਨਸਾ ਤੋਂ ਆ ਗਿਆ, ਹਰੇਕ ਜ਼ਿਲ੍ਹੇ ਦਾ ਬੰਦਾ ਅੱਜ ਲੌਂਗੋਵਾਲ ਦੀ ਆਹ ਦੁਕਾਨ ਸਾਰੇ ਕਿਤੇ ਕਿਉਂ ਮਸ਼ਹੂਰ ਆ? ਰੇਟ ਕਰਕੇ। ਰੇਟ ਘੱਟ ਹੈ ਤੇ ਕੁਆਲਿਟੀ ਕਹਿੰਦੇ ਹੁੰਦੇ ਹੋ ਵੀ ਕੁਆਲਿਟੀ ਡੁਪਲੀਕੇਟ ਆ, ਇਹ ਹੈ। ਜੇ ਡੁਪਲੀਕੇਟ ਹੁੰਦੀ ਤਾਂ ਇੱਕ ਸਾਲ ਚੱਲ ਜਾਂਦੀ, ਦੋ ਸਾਲ ਚੱਲ ਜਾਂਦੀ। ਬਾਈ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੈਸ਼ ਕਾਊਂਟਰ ਕਰੇ ਨੂੰ?
ਬਾਈ ਘੱਟੋ ਘੱਟ ਆਪਾਂ ਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ, ਉੱਨੀ ਸਾਲ ਵਾਂਗੂ ਹੋ ਗਏ ਬਾਈ ਲੌਂਗੋਵਾਲ 'ਚ ਬੈਠੇ ਨੂੰ।
ਠੀਕ ਹੈ, ਠੀਕ ਹੈ,
ਆਪਣਾ ਚੌਥਾ ਅੱਡਾ ਬਾਈ ਉਰੇ ਇਹ ਆਪਦਾ।
ਹੂੰ
ਪਹਿਲਾਂ ਮਤਲਬ ਉਧਰ ਬੈਠੇ ਸੀ ਬਾਜ਼ਾਰ ਕੰਨੀ, ਉਰੇ ਆਪਣਾ ਚੌਥਾ ਅੱਡਾ ਬਾਈ।
ਠੀਕ ਹੈ,
ਤੇ ਬਾਕੀ ਬਾਈ ਤੇ ਕੰਪਨੀਆਂ ਦੀ ਦਵਾਈਆਂ ਤਾਂ ਆਪਣੇ ਕੋਲੇ ਤਕਰੀਬਨ ਏ ਤੋਂ ਲੈ ਕੇ ਜ਼ੈਡ ਤੱਕ ਹੀ ਨੇ ਬਾਈ।
ਸਾਰੀਆਂ ਨੇ ਵੀ ਜਿੰਨੀਆਂ ਕੰਪਨੀਆਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ।
ਆ ਤੁਹਾਡੇ ਸਾਹਮਣੇ ਪਈਆਂ ਨੇ, ਮਾਰਕੀਟ 'ਚ ਆਉਂਦੀਆਂ ਨੇ, ਆਪਣੇ ਕੋਲੇ ਅਵੇਲੇਬਲ ਨੇ ਬਾਈ।
ਹੂੰ
ਐਮੀ ਸਟਾਰ ਹੋ ਗਈ, ਜੇਜੂ ਹੋ ਗਈ, ਯੂ ਪੀ ਐਲ ਹੋ ਗਈ, ਭਾਰਤ ਹੋ ਗਈ, ਸਾਰੇ ਟਾਟਾ ਤੋਂ ਲਾ ਏ ਤੋਂ ਲੈ ਕੇ ਜ਼ੈਡ ਤੱਕ ਬਾਈ ਆਪਣੇ ਕੋਲੇ ਕੰਪਨੀਆਂ ਪਈਆਂ ਨੇ ਬਾਈ।
ਤੇ ਅੱਜ ਦੀ ਰੇਟ 'ਚ ਜਿਵੇਂ ਹੁਣ ਗੋਹ ਵਾਲੀ ਸੁੰਡੀ ਪੱਤਾ ਲਪੇਟ ਹੈ, ਉੱਥੇ ਆਪਾਂ ਕਿੰਨਾ ਕੁ ਫਾਇਦਾ ਕਰ ਸਕਦੇ ਹਾਂ ਕਿਸਾਨ ਦਾ?
ਹਾਂਜੀ ਹਾਂ। ਕਿਸਾਨ ਦਾ ਵੀਰੇ ਫਾਇਦਾ ਮੈਂ ਤੁਹਾਨੂੰ ਮੋਟਾ ਮੋਟਾ ਜਿਹਾ ਦੱਸ ਦਿੰਦਾ। ਜਿਵੇਂ ਮੰਨ ਲਓ ਕਿਸਾਨ ਦਾ ਕਿਸੇ ਦਾ ਬਿੱਲ ਮੰਨ ਲਓ ਤਿੰਨ ਹਜ਼ਾਰ ਦਾ ਬਣਦਾ, ਪੈਂਤੀ ਸੌ ਦਾ ਬਣਦਾ ਕਿਤੇ ਵੀ, ਆਪਾਂ ਅਗਲੇ ਦਾ ਪੰਦਰਾਂ ਸੌ ਸੋਲਾਂ ਸੌ ਤੱਕ ਸਾਰ ਦਿੰਨੇ ਆ।
ਹੂੰ
ਉਹੀ ਦਵਾਈ ਸੇਮ ਡਿੱਟੋ ਤੇ ਰਿਜ਼ਲਟ ਇੱਕੀ ਹੀ ਆਊਗਾ, ਉੱਨੀ ਨਹੀਂ ਆਉਂਦਾ।
ਹੂੰ
ਇਹ ਆਪਣੀ ਫੁੱਲ ਬੜਾ ਫੁੱਲ ਜ਼ਿੰਮੇਵਾਰੀ ਆ ਬਾਈ।
ਵੀ ਪੈਂਤੀ ਸੌ ਲਾ ਕੇ ਉਦੋਂ ਵੀ ਅਠਾਰਾਂ ਸੌ ਲਾ ਕੇ ਪੈਂਤੀ ਸੌ ਦੀ ਜਗ੍ਹਾ ਉਦੋਂ ਉੱਪਰ ਕੰਮ ਹੋ ਜੂ।
ਹਾਂ ਹਾਂ, ਵੀ ਮਤਲਬ ਲਾ ਲਓ ਜਿਹੜਾ ਬੰਦਾ ਕਿਸਾਨ ਵੀਰ ਦਾ ਸਤਾਰਾਂ ਅਠਾਰਾਂ ਸੌ ਦਾ ਆਪਣੇ ਕਿਤੇ ਵੀ ਮੰਨ ਲਓ ਪੈਂਤੀ ਸੌ ਚਾਰ ਹਜ਼ਾਰ ਦਾ ਬਿੱਲ ਬਣਦਾ ਕਿਤੇ, ਆਪਣਾ ਬਾਈ ਲਾ ਲਾ ਸਤਾਰਾਂ ਅਠਾਰਾਂ ਸੌ ਪੰਦਰਾਂ ਸੌ ਇੱਥੇ ਤੱਕ ਆਪਾਂ ਅਗਲੇ ਦਾ ਨਿੱਲ ਕਰ ਦਿੰਦੇ ਆ।
ਹੂੰ
ਉਹੀ ਦਵਾਈ ਸੇਮ ਡਿੱਟੋ ਉਹੀ ਚੀਜ਼ ਤੇ ਰਿਜ਼ਲਟ ਇੱਕੀ ਆਊ, ਉੱਨੀ ਨਹੀਂ ਆਉਂਦਾ ਬਾਈ।
ਬਾਈ ਜਿਵੇਂ ਹੁਣ ਪੂਛਾ ਝੋਨਾ ਜਿਹੜਾ ਉਹ ਤੇ ਅਟੈਕ ਹੋਣ ਲੱਗ ਗਿਆ ਸੁੰਡੀ ਦਾ, ਉਹ ਇਹੀ ਜਿਹੀ ਸਟੇਜ 'ਚ ਪਹੁੰਚ ਗਿਆ, ਲੱਗੇ ਨੂੰ ਕਾਫੀ ਟਾਈਮ ਹੋ ਗਿਆ, ਤੇ ਉਹ ਸੁੰਡੀ ਵਾਲੀ ਦਵਾਈ ਉਹਦੇ ਵਾਸਤੇ ਆਪਾਂ ਕਿਹੜੀ?
ਬਾਈ ਉਹਦੇ ਵਾਸਤੇ ਆਪਣੇ ਕੋਲੇ ਆ ਡਿਫੈਂਡਰ ਆਈ ਹੈ, ਤਿੰਨ ਸੌ ਰੁਪਏ ਕਿੱਲਾ ਪੈਂਦੀ ਹੈ, ਤਿੰਨ ਹਜ਼ਾਰ ਦਾ ਲੀਟਰ ਦਸ ਕਿੱਲਿਆਂ ਤੇ।
ਹੂੰ ਠੀਕ ਹੈ,
ਠੀਕ ਹੈ, ਹਾਂ ਬਾਈ ਦੱਸਤਾ ਰੇਟ।
ਠੀਕ ਹੈ, ਰੇਟ ਵੀ ਦੱਸਤਾ।
ਆਹ ਲਾ ਲਓ ਤਿੰਨ ਸੌ ਅੱਸੀ ਕੁ ਰੁਪਏ ਕਿੱਲਾ ਪੈਂਦੀ ਹੈ ਬਾਈ।
ਹੂੰ
ਇੱਕ ਆਹ ਪੈਂਦੀ ਹੈ ਉਨਾਹਠ ਗਿਆਰਾਂ, ਚਾਰ ਸੌ ਰੁਪਏ ਕਿੱਲਾ ਬਾਈ।
ਠੀਕ ਹੈ, ਰਿਜ਼ਲਟ
ਠੀਕ ਹੈ, ਪੂਰਾ ਟਿੱਪ ਟੂ ਟੌਪ ਰਿਜ਼ਲਟ ਆ ਬਾਈ। ਪੱਤਾ ਲਪੇਟ, ਗੋਭ ਦੀ ਸੁੰਡੀ, ਟਿੱਡਾ ਭਮੱਕੜ ਕੁਛ ਨਹੀਂ ਛੱਡਦੀ।
ਵੀ A to Z ਸਾਰੀਆਂ ਦਾ ਇੱਕੋ ਹੱਲ ਹੈ।
ਵੀਹ ਤੋਂ ਪੱਚੀ ਦਿਨ ਦਾ ਰਿਜ਼ਲਟ ਹੈ ਇਹਦਾ।
ਠੀਕ ਹੈ।
ਹਾਂ, ਪਾਣੀ ਲੱਗੇ ਬਾਈ ਡੇਢ ਸੌ ਲੀਟਰ ਕਿੱਲੇ ਦਾ, ਵਾਹਣ 'ਚ ਪਾਣੀ ਹੋਵੇ, ਜਦੋਂ ਸਪਰੇਅ ਕਰਨੀ ਆ, ਪੂਰਾ ਸਿਰੇ ਦਾ ਰਿਜ਼ਲਟ ਆ।
ਹੂੰ ਠੀਕ ਹੈ। ਤੇ ਕਰਨੀ ਕਿਹੜੇ ਟਾਈਮ ਹੈ? ਸ਼ਾਮ ਨੂੰ?
ਬਾਈ ਸ਼ਾਮ ਨੂੰ ਸਪਰੇਅ।
ਠੀਕ ਹੈ।
ਬਾਕੀ ਬਾਈ ਐਂ ਲਾ ਲਓ ਜਿਵੇਂ ਫੰਗੀ ਸਾਈਡ ਲਾ ਲਓ, ਠੀਕ ਆ, ਡੇਢ ਸੌ ਰੁਪਏ ਤੋਂ ਲੈ ਕੇ ਤਿੰਨ ਸਾਢੇ ਤਿੰਨ ਸੌ ਚਾਰ ਸੌ ਰੁਪਏ ਕਿੱਲੇ ਤੱਕ ਆਪਣੇ ਕੋਲੇ ਦੋ ਸਾਲਟਾਂ ਵਾਲੇ ਲਿਕੁਇਡ ਟਿੱਪ ਟੂ ਟੌਪ ਪਏ ਨੇ ਬਾਈ, ਐਨ ਸਿਰੇ ਵਾਲੇ।
ਹੂੰ ਹੂੰ ਠੀਕ ਹੈ।
ਹਾਂ ਬਾਈ ਹਾਂ।
ਤੇ ਬਾਈ ਕਿੱਥੋਂ ਕਿੱਥੋਂ ਆਉਂਦੇ ਨੇ ਆਪਣੇ ਲਵੇ ਕਿਸਾਨ?
ਆਪਣੇ ਕੋਲੇ ਬਾਈ ਘੱਟੋ ਘੱਟ ਜ਼ਿਆਦਾ ਨਹੀਂ ਮੈਂ ਕਹਿੰਦਾ, ਜਿਵੇਂ ਇੱਧਰੋਂ ਪਠਾਨਕੋਟ ਹੋ ਗਿਆ, ਗੁਰਦਾਸਪੁਰ, ਅੰਮ੍ਰਿਤਸਰ, ਠੀਕ ਆ ਬਾਈ, ਕਪੂਰਥਲੇ ਦੇ ਬੈਠੇ ਨੇ, ਤੇ ਮਤਲਬ ਘੱਟੋ ਘੱਟ ਆਉਂਦੇ ਨੇ ਆਪਣੇ ਕੋਲੇ ਤਿੰਨ ਸੌ ਢਾਈ ਸੌ।
ਠੀਕ ਹੈ। ਹੂੰ ਸਾਰਾ ਪੰਜਾਬ ਹੀ ਆਉਂਦਾ।
ਪੰਜਾਬ ਤਾਂ ਸਾਰੇ ਹੀ ਆਉਂਦਾ, ਯੂਪੀ ਲਾ ਲਓ ਬਾਈ, ਇਹ ਬਾਹਰਲੀਆਂ ਸਟੇਟਾਂ ਦੇ ਵੀ ਆਪਣੇ ਕੋਲੇ ਬਾਈ ਜ਼ਿਮੀਂਦਾਰ ਆਉਂਦੇ ਨੇ ਰੇਟ ਕਰਕੇ, ਕਿਉਂਕਿ ਉਹਨਾਂ ਨੂੰ ਬਾਈ ਉਹਨਾਂ ਨੇ ਦੇਖੋ ਕੋਈ ਵੀ ਬੰਦਾ ਹਨਾ, ਜਿਹੜਾ ਬੰਦਾ ਬਾਈ ਐ ਲਾ ਲਓ ਕੈਸ਼ ਦਵਾਈ ਖਰੀਦਦਾ, ਉਹ ਟਰਾਈ ਮਾਰ ਕੇ ਹੀ ਆਊ।
ਹੂੰ ਠੀਕ ਹੈ, ਰੇਟ ਕਰ। ਹੂੰ ਨਗਦ ਦੇਣੇ ਨੇ ਵੀਰੇ ਪੈਸੇ।
ਠੀਕ ਹੈ, ਹਾਂ ਨਗਦ ਦੇਣੇ ਨੇ। ਅਗਲਾ ਕਹਿੰਦਾ ਹਨਾ ਇੰਨੀ ਦੂਰੋਂ ਆਪਣੇ ਕੋਲੇ ਚੱਲ ਕੇ ਆਉਂਦਾ ਬਾਈ, ਜੇ ਆਪਣੇ ਰੇਟ ਸਸਤੇ ਨੇ ਆਪਣੇ ਕੋਲੇ ਤਾਂ ਆਉਂਦਾ ਅਗਲਾ। ਕਿ ਬਾਈ ਆਪਣੇ ਕੋਲੇ ਜ਼ਿਮੀਂਦਾਰ ਜਿਵੇਂ ਮੰਨ ਲਓ ਤਿੰਨ ਤਿੰਨ ਚਾਰ ਚਾਰ ਸਾਲਾਂ ਤੋਂ ਜਿਹੜੇ ਪੁਰਾਣੇ ਆਪਣੇ ਕੋਲੇ ਵਰਤਦੇ ਆ ਰਹੇ ਨੇ ਆਪਣੇ ਨਾਲ ਜ਼ਿਮੀਂਦਾਰ, ਹਾਂ ਜਿਵੇਂ ਭਗਤੇ ਵਾਲੇ ਆਏ ਹੋਏ ਸੀ, ਤੇ ਉਹਨਾਂ ਦੀ ਜਵਾਨੀ ਸੁਣਦੇ ਆ ਗੱਲਾਂ ਬਾਤਾਂ ਹਨਾ, ਵੀ ਅਸੀਂ ਯਾਰ ਉਧਰੋਂ ਏਰੀਏ 'ਚ ਜਿੱਥੋਂ ਉਹ ਦਵਾਈ ਲੈਂਦੇ ਸੀ ਪਹਿਲਾਂ ਬਾਈ, ਵੀ ਇੱਕ ਲੱਖ ਰੁਪਏ ਦਾ ਲਾ ਲਓ ਜੇ ਉਧਰ ਉਹਨਾਂ ਦਾ ਬਿੱਲ ਬਣਦਾ ਬਾਈ ਹਨਾ, ਇੱਥੇ ਉਹਨਾਂ ਦਾ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ 'ਚ ਬਿੱਲ ਬਣਦਾ, ਸੇ ਇੰਨਾ ਫਰਕ ਬਾਈ।
ਹਾਂ, ਜਿਵੇਂ ਭਗਤੇ ਵਾਲੇ ਆਏ ਹੋਏ ਤੇ ਅੱਜ। ਹੂੰ ਹੂੰ ਤੇ ਕਹਿੰਦੇ। ਹੂੰ ਇੰਨਾ ਫਰਕ ਪੈ ਜਾਂਦਾ। ਹੂੰ
ਠੀਕ ਆ, ਅੱਧੋ ਅੱਧ ਦਾ ਫਰਕ ਪੈਂਦਾ ਬਾਈ।
ਹੂੰ
ਕਿਉਂ ਨਹੀਂ ਬਾਈ ਜ਼ਿਮੀਂਦਾਰ ਆਊਗਾ ਹਨਾ, ਜ਼ਿਮੀਂਦਾਰ ਤਾਂ ਪਹਿਲਾਂ ਹੀ ਮਰਿਆ ਪਿਆ, ਜ਼ਿਮੀਂਦਾਰ ਦਾ ਫਾਇਦਾ ਹੋਣਾ ਚਾਹੀਦਾ। ਠੀਕ ਆ, ਆਪਾਂ ਤਾਂ ਇਹ ਗੱਲ ਕਹਿੰਦੇ ਵੀ ਜ਼ਿਮੀਂਦਾਰ ਦਾ ਫਾਇਦਾ ਕਰਾਓ, ਚੀਜ਼ ਵਧੀਆ ਲਵੋ।
ਤੇ ਇੱਕ ਬਾਈ ਡੁਪਲੀਕੇਸੀ ਵਾਲਾ ਇਲਜ਼ਾਮ ਅੱਜ ਕੱਲ ਲੌਂਗੋਵਾਲ ਤੇ ਤਾਂ ਖਾਸ ਕਰਕੇ ਲਾ।
ਬਿਲਕੁਲ ਬਾਈ ਬਿਲਕੁਲ। ਹੁਣ ਦੇਖੋ ਹਨਾ ਡੁਪਲੀਕੇਸੀ ਵਾਲਾ ਇਲਜ਼ਾਮ ਦੇਖੋ ਲੌਂਗੋਵਾਲ ਤੇ ਸਾਨੂੰ ਵੀ ਪਤਾ ਲੱਗਦਾ, ਪਰ ਆਪਾਂ ਕਿਸੇ ਦੀ ਜ਼ਿੰਮੇਵਾਰੀ ਕੋਈ ਨਹੀਂ ਲੈਂਦੇ, ਆਪਦੀ ਜ਼ਿੰਮੇਵਾਰੀ ਲੈਂਦੇ ਆ।
ਹਾਂ, ਜਦੋਂ ਹੂੰ
ਜਿਵੇਂ ਆਹ ਦੇਖੋ ਬਾਈ, ਇਹ 'ਚ ਦਸ ਪਰਸੈਂਟ ਟੈਕਨੀਕਲ ਹੈ, ਠੀਕ ਹੈ, ਤਾਂ ਅਸੀਂ ਇਹ ਗਾਰੰਟੀ ਕਹਿੰਦੇ ਆ ਵੀ ਇਹ 'ਚ ਦਸ ਪਰਸੈਂਟ ਪੂਰਾ ਟੈਕਨੀਕਲ ਹੈਗਾ, ਠੀਕ ਹੈ।
ਹੂੰ ਜਿੱਥੇ ਮਰਜ਼ੀ ਟੈਸਟ ਕਰਾ।
ਜਿੱਥੇ ਮਰਜ਼ੀ ਟੈਸਟ ਕਰਾ ਲਓ, ਹੰਡਰਡ ਇੱਕ ਸੌ ਪੱਚੀ ਪਰਸੈਂਟ ਸਾਡੀ ਗਾਰੰਟੀ ਆ ਬਈ। ਬਾਕੀ ਹਾਂ, ਦੇਣਦਾਰ ਹੋਵਾਂਗੇ ਵੀ ਵੀ ਇਹ 'ਚ ਜੇ ਦਸ ਪਰਸੈਂਟ ਹੈ ਤਾਂ ਦਸ ਪਰਸੈਂਟ ਹੈ।
ਠੀਕ ਆ, ਵੀ ਇਹ ਗੱਲ ਦੀ ਆਪਣੀ ਦੇਣਦਾਰ ਹੋਵਾਂ ਜੀ ਜੇ ਨਾ ਨਿਕਲੇ। ਹੂੰ
ਤੇ ਨੰਬਰ ਦੋ ਤੇ ਵੀ ਜੇ ਕੋਈ ਸਾਬਤ ਕਰਦਾ, ਆਪਾਂ ਨੇ ਪਹਿਲਾਂ ਵੀ ਕਿਹਾ ਹੋਇਆ, ਕਹਿਣ ਨੂੰ ਬਾਈ ਦੇਖੋ ਕੁਛ ਮਰਜ਼ੀ ਕਹੀ ਜਾਵੇ ਹਨਾ, ਵੀ ਅਗਲਾ ਯਾਰ ਐਂ ਆ ਫਲਾਣਾ ਧਲਾਣਾ, ਦੇਖੋ ਸਾਬਤ ਕਰੋ, ਠੀਕ ਆ, ਇਲਜ਼ਾਮ ਨਾ ਲਾਓ, ਆਪਾਂ ਇਹ ਗੱਲ ਕਹਿੰਦੇ ਆ ਬਾਈ।
ਹੂੰ ਕਹਿਣ ਨੂੰ ਕੁਛ ਮਰਜ਼ੀ ਕਹੀ। ਹੂੰ ਜੇ ਸਾਬਤ ਕਰਦਾ।
ਜੇ ਸਾਬਤ ਕਰਦਾ ਬਾਈ, ਇੱਕ ਲੱਖ ਇੱਕ ਹਜ਼ਾਰ ਰੁਪਏ ਆਪਣਾ ਨਾਮ ਵੀ ਰੱਖਿਆ ਹੋਇਆ, ਵੀ ਨਾਮ ਲੈ ਜਾਓ ਚੱਕ ਕੇ ਵੀ ਹਾਂ ਯਾਰ, ਹਾਂ ਦੋ ਸਾਲ ਹੋ ਗਏ ਬਾਈ ਕਹਿੰਦੇ ਨੂੰ, ਠੀਕ ਆ, ਵੀ ਯਾਰ ਜੇ ਕੋਈ ਸਾਬਤ ਕਰਦਾ ਕਰੋ, ਠੀਕ ਆ,
ਹਾਂ, ਘੱਟੋ ਘੱਟ ਦੋ ਸਾਲ ਹੋ ਗਏ ਇਹ ਗੱਲ ਕਹਿੰਦਿਆਂ ਨੂੰ। ਹਾਂ, ਪਰ ਲੋਕ ਕਹਿ ਦਿੰਦੇ ਨੇ ਸਾਬਤ ਨਹੀਂ ਕਰ ਆਉਂਦੇ ਨਹੀਂ।
ਆਉਂਦੇ ਨਹੀਂ ਬਾਈ ਹਨਾ ਯਾਰ।
ਹੂੰ
ਜੇ ਗੱਲ ਹੋਊਗੀ ਬਾਈ ਤਾਂ ਤਾਂ ਅਗਲਾ ਸਾਬਤ ਕਰੂ, ਅਸੀਂ ਆਪਾਂ ਬਾਈ ਮਾੜਾ ਕੰਮ ਕਰਦੇ ਨਹੀਂ।
ਤੇ ਹੁਣ ਆਪਾਂ ਡਿਲੀਵਰੀ ਕਿੱਥੇ ਤੱਕ ਦੇਣ ਲੱਗ ਗਏ?
ਡਿਲੀਵਰੀ ਬਾਈ ਆਪਾਂ ਆਲ ਓਵਰ ਇੰਡੀਆ 'ਚ ਕਰਤੀ ਹੁਣ, ਠੀਕ ਹੈ, ਤੇ ਆਲ ਓਵਰ ਇੰਡੀਆ 'ਚ ਬਾਈ ਆਪਣੀ ਡਿਲੀਵਰੀ ਫ੍ਰੀ ਹੈ, ਠੀਕ ਹੈ।
ਹੂੰ ਠੀਕ ਹੈ।
ਜਿੱਥੇ ਮਰਜ਼ੀ ਬਾਈ ਜ਼ਿਮੀਂਦਾਰ ਬੈਠਾ ਬਾਈ ਆਪਣਾ ਕਿਸਾਨ ਵੀਰ, ਫੋਨ ਕਰੋ ਬਾਈ, ਇੱਕ ਦੋ ਦਿਨ ਪਹਿਲਾਂ ਫੋਨ ਕਰੋ, ਕਿਉਂਕਿ ਹੁਣ ਸੀਜ਼ਨ ਦਾ ਟਾਈਮ ਆ ਬਾਈ, ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ, ਤੁਹਾਨੂੰ ਬੈਕ ਕਾਲ ਜ਼ਰੂਰ ਆਊਗੀ, ਠੀਕ ਹੈ।
ਹੂੰ
ਜਿੱਥੇ ਵੀ ਮਰਜ਼ੀ ਜ਼ਿਮੀਂਦਾਰ ਬੈਠਾ ਫੋਨ ਕਰੋ ਬਾਈ, ਦਵਾਈ ਤੁਹਾਡੇ ਘਰੇ ਪਹੁੰਚੂਗੀ।
ਲੰਮੇ ਸਮੇਂ ਦੀਆਂ ਵੈਰਾਈਟੀਆਂ ਨੂੰ ਇੱਕ ਹੁਣ ਸੀਥ ਬਲਾਈਟ ਦੀ ਬਿਮਾਰੀ ਆ ਗਈ, ਜਿਹੜਾ ਮੁੱਢਾਂ ਤੋਂ ਗਲ- ਗਲਣਾ ਸ਼ੁਰੂ ਹੋ ਜਾਂਦਾ ਝੋਨਾ, ਉਹਦੇ ਵਾਸਤੇ ਆਪਣੇ ਲਵੇ ਕੀ ਹੈ?
ਬਿਲਕੁਲ ਬਾਈ। ਬਾਈ ਉਹਦੇ ਵਾਸਤੇ ਆਪਣੇ ਕੋਲੇ ਆ ਪਿਆ ਮੌਨ ਸਟਾਰ ਦਵਾਈ ਆਉਂਦੀ ਆ ਆਪਣੇ ਕੋਲੇ, ਠੀਕ ਆ, ਟੌਪ ਦਾ ਫੰਗੀਸਾਈਡ ਆ ਬਾਈ ਇਹ, ਠੀਕ ਆ, ਡਬਲ ਟੈਕਨੀਕਲ ਆ, ਪੰਜ ਕਿੱਲਿਆਂ 'ਚ ਲੀਟਰ ਪੈਂਦਾ ਬਾਈ ਇਹ, ਠੀਕ ਆ, ਪੂਰਾ ਸਿਰੇ ਦਾ ਰਿਜ਼ਲਟ ਆ, ਝੋਨੇ ਨੂੰ ਐ ਲਾ ਲਾ ਵੀ ਨਿਖਾਰ ਦਿੰਦਾ ਨਿਖਾਰ, ਠੀਕ ਆ, ਮੁੰਜਰ ਤੋਂ ਲੈ ਕੇ ਜੜ ਤੱਕ ਝੋਨੇ ਨੂੰ ਐਨ ਟਿੱਪ ਟੂ ਟੌਪ ਕਰ ਦੂਗਾ, ਕੋਈ ਉੱਲੀ ਰੋਗ ਨਹੀਂ ਪੈਂਦਾ, ਕੋਈ ਕੁਛ ਨਹੀਂ ਪੈਂਦਾ ਬਾਈ।
ਠੀਕ ਹੈ। ਹੂੰ ਠੀਕ ਹੈ। ਹੂੰ ਤੇ ਤੇਲੇ ਤੇਲਾ ਜਿਹੜਾ ਹੁਣ ਪੈਣ ਲੱਗ ਗਿਆ ਪਰ ਦਿਖਦਾ ਨਹੀਂ, ਆਹ ਟਾਈਮ ਦੇ ਵਿੱਚ ਆ ਕੇ ਤੇਲਾ ਪੈਣ ਲੱਗ ਜਾਂਦਾ, ਉਹਦਾ ਕੋਈ
ਹੂੰ ਬਾਈ ਉਹਦੇ ਵਾਸਤੇ ਦੇਖੋ ਆਪਣੇ ਕੋਲੇ ਡਬਲ ਟੈਕਨੀਕਲ ਵਾਲੀ ਆਹ ਦਵਾਈ ਆਈ ਆ ਧਮਾਕਾ, ਉਹਦੇ ਨਾਲ ਇਹ ਪੈ ਜੂਗੀ, ਘੋਲ ਲੱਗੋ ਲੱਗ ਕਰੋ, ਉਹਦੇ ਨਾਲ ਦਵਾਈ ਪੈ ਜੂ ਬਾਈ ਇਹ।
ਉਹਦੇ ਨਾਲ ਪੈ ਜੂ ਇਹ? ਠੀਕ ਹੈ।
ਇਹ 'ਚ ਡਬਲ ਟੈਕਨੀਕਲ ਆ ਬਾਈ ਤੇਲੇ ਵਾਲਾ, ਠੀਕ ਹੈ, ਤੁਰਤ ਵੀ ਕੰਮ ਕਰੂਗਾ ਤੇਲੇ ਤੇ, ਤੇ ਲੰਬਾ ਰਿਜ਼ਲਟ ਵੀ ਆ ਬਾਈ।
ਤੇ ਗੋਬ ਦੀ ਸੁੰਡੀ ਦੀ ਸਮੱਸਿਆ ਆਉਣੀ ਹੈ ਸਭ ਤੋਂ ਵੱਡੀ।
ਹਾਂ, ਗੋਬ ਦੀ ਸੁੰਡੀ ਵਾਸਤੇ ਬਾਈ ਆਪਣੇ ਕੋਲੇ ਆ ਪਿਆ ਡਿਫੈਂਡਰ ਪਈ ਐ, ਇੱਕ ਆਪਣੇ ਕੋਲੇ ਪਾਵਰ ਪਲੱਸ ਲੀਟਰ ਆਉਂਦਾ ਬਾਈ।
ਠੀਕ ਹੈ। ਕਿੰਨਾ ਕੁ ਰਿਜ਼ਲਟ ਹੈ ਇਹਦਾ?
ਬਾਈ ਦਿਖਾਈ ਪਾਵਰ ਪਲੱਸ ਲੀਟਰ ਆਹ ਆਉਂਦਾ ਬਾਈ ਆਪਣੇ ਕੋਲੇ ਪਾਵਰ ਪਲੱਸ, ਇਹ ਵਰਤੋ ਬਾਈ, ਇਹ ਸੁੰਡੀ ਨੂੰ ਕਹਿੰਦੇ ਨੇ ਹੁੰਦੇ ਵੀ ਭਿਉਂ ਭਿਉਂ ਕੁੱਟਦਾ।
ਠੀਕ ਹੈ। ਹੂੰ ਠੀਕ ਹੈ।
ਇਹ ਡਬਲ ਟੈਕਨੀਕਲ ਦਵਾਈ ਹੈ, ਇਹਦਾ ਬਾਈ ਘੱਟੋ ਘੱਟ ਵੀਹ ਤੋਂ ਪੱਚੀ ਦਿਨ ਦਾ ਰਿਜ਼ਲਟ ਆ ਇਹ।
ਕਿੰਨੇ ਟਾਈਮ ਦਾ ਰਿਜ਼ਲਟ ਇਹਦਾ?
ਪਰ ਇੱਕ ਇੱਕ ਕਿਸਾਨ ਵੀਰ ਨੂੰ ਆਪਾਂ ਬੇਨਤੀ ਕਰਨੀ ਹੈ, ਡੇਢ ਸੌ ਲੀਟਰ ਪਾਣੀ ਲੱਗੇ, ਥੱਲੇ ਪਾਣੀ ਹੋਵੇ ਵਾਹਣ 'ਚ, ਨਾਲ ਪਾਉਣਾ ਸਟਿੱਕਰ, ਠੀਕ ਹੈ, ਤੇ ਐਨ ਪੂਰਾ ਟਿੱਪ ਟੂ ਟੌਪ ਬਾਈ ਰਿਜ਼ਲਟ ਆ।
ਹੂੰ ਹੂੰ
ਕੋਬ ਦੀ ਸੁੰਡੀ ਹੋਵੇ, ਪੱਤਾ ਲਪੇਟ ਹੋਵੇ, ਠੀਕ ਆ, ਕਿਸੇ ਨੂੰ ਨਹੀਂ ਛੱਡਦਾ ਬਾਈ ਇਹ।
ਅੱਛਾ, ਸਾਰੇ ਕਾ ਠੀਕ ਹੈ, A to Z ਸੁੰਡੀਆਂ ਬਸ।
ਏ ਤੋਂ ਏ ਤੋਂ ਲੈ ਕੇ ਜ਼ੈਡ ਤੱਕ ਕੋਈ ਵੀ ਇਹਦੇ ਕਵਰ 'ਚ ਆ ਗਈ, ਇਹਨੇ ਬਾਈ ਖਤਮ ਕਰ ਦੇਣੀ ਆ।
ਤੇ ਇੱਕ ਚੀਜ਼ ਹੋਰ ਆ ਜਾਂਦੀ ਆ, ਡੋਡੀ ਰੋਗ ਕਹਿ ਦਿੰਦੇ ਜਿਹਨੂੰ, ਹਲਦੀ ਰੋਗ ਦੇ, ਉਹਦਾ ਵੀ ਇਲਾਜ ਬਾਅਦ ਚੋਂ ਤਾਂ ਕੋਈ ਇਲਾਜ ਨਹੀਂ, ਜਦੋਂ ਆ ਗਈ ਉਹਦਾ ਜੇ ਮੁੰਜਰ ਨਿਕਲਣ ਤੋਂ ਪਹਿਲਾਂ ਹੀ ਹੋ ਜੇ।
ਹੂੰ ਹੂੰ ਹਾਂ ਬਾਈ, ਹਾਂ, ਉਹ ਉਹ ਜਿਹੜੀ ਡੋਡੀ ਰੋਗ ਦੀ ਸਮੱਸਿਆ ਆਉਂਦੀ ਆ, ਠੀਕ ਆ, ਬਹੁਤ ਆਉਂਦੀ ਆ।
ਹੂੰ
ਦੇਖੋ ਉਦੋਂ ਮੌਕੇ ਤੇ ਹੱਲ ਕੋਈ ਨਹੀਂ ਉਹਦਾ। ਜੇ ਕਿਸਾਨ ਵੀਰ ਉਹਨੂੰ ਸਟਾਰਟਿੰਗ ਤੋਂ ਹੀ ਬਾਈ ਸਪਰੇਅ ਕਰਕੇ ਰੋਕ ਲੂਗਾ ਤਾਂ ਰੁਕ ਜੂਗੀ ਉਹ।
ਹਾਂ, ਜਦੋਂ ਆ ਗਈ ਫਿਰ ਤਾਂ
ਜਿਵੇਂ ਆਪਣੇ ਕੋਲੇ ਬਾਈ ਆ ਮੌਨਸਟਾਰ ਆਉਂਦਾ ਲੀਟਰ, ਨਾਲ ਆਉਂਦਾ ਆਹ ਡਿਫੈਂਡਰ ਦਵਾਈ, ਇਹਦੇ ਨਾਲ ਹੀ ਪੈ ਜੂਗੀ, ਠੀਕ ਆ।
ਹੂੰ ਇਹਦੇ ਨਾਲ ਹੀ ਪਾ ਦਿਓ। ਹੂੰ
ਸੁੰਡੀ ਵਾਲੀ ਪਾਉਣੀ ਆ, ਸੁੰਡੀ ਵਾਲੀ ਵੀ ਪੈ ਜੂਗੀ। ਇਹਨੂੰ ਰਲਾ ਕੇ ਕਰੋ, ਡੋਡੀ ਰੋਗ ਦੀ ਕੋਈ ਸਮੱਸਿਆ ਨਹੀਂ ਆਉਂਦੀ। ਨਾਲ ਸਟੈਪੋਸਾਈਕਲਿਨ ਦੀਆਂ ਪੁੜੀਆਂ ਪਾ ਕੇ ਪੂਰਾ ਟਿਪ ਟੂ ਟੌਪ ਰਿਜ਼ਲਟ ਆਊਗਾ ਬਾਈ, ਕੋਈ ਦਿੱਕਤ ਨਹੀਂ ਆਉਂਦੀ ਡੋਡੀ ਰੋਗ ਦੀ।
ਹੂੰ ਤੇ ਬਾਕੀ ਆਪਾਂ ਆਪਣੇ ਐਡਰੈਸ ਦੀ ਜੇ ਗੱਲ ਕਰ ਲਈਏ।
ਬਾਕੀ ਬਾਈ ਆਪਣੇ ਐਡਰੈਸ ਦੀ ਆਪਾਂ ਗੱਲ ਕਰੀਏ, ਮੰਡੇਰਾ ਕਲਾਂ ਰੋਡ ਵੱਜਦਾ ਇਹ, ਢੱਡਰੀਆਂ ਨੂੰ ਰੋਡ ਜਾਂਦਾ ਇਹ, ਠੀਕ ਆ।
ਠੀਕ ਹੈ,
ਅੱਗੇ ਬੱਕਰੀਆਂ ਦੀ ਮੰਡੀ ਵੀ ਲੱਗਦੀ ਆ ਬਾਈ, ਠੀਕ ਆ।
ਠੀਕ ਹੈ,
ਦੁਕਾਨ ਬਾਈ ਆਪਣੀ Dhan Dhan Baba Nand Singh Khetibari Store Longowal ਆਪਣੀ ਦੁਕਾਨ ਆ ਬਾਈ।
ਠੀਕ ਹੈ। ਲੌਂਗੋਵਾਲ ਦੇ ਵਿੱਚ Dhan Dhan Baba Nand Singh Khetibari Store ਤੇ ਨੰਬਰ ਸਕਰੀਨ ਤੇ ਚੱਲਦਾ, ਬੰਦਾ ਮੂਹਰੇ ਆ ਜਾਊਗਾ। ਤੁਸੀਂ ਕਿਤੇ ਵੀ ਪਹੁੰਚ ਜਾਓ ਲੌਂਗੋਵਾਲ ਦੇ ਵਿੱਚ, ਤੁਹਾਨੂੰ ਆ ਕੇ ਲੈ ਜੂ। ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ। ਕਿਸੇ ਵੀ ਦਵਾਈ ਦਾ ਰੇਟ ਪਤਾ ਕਰਕੇ ਫੇਰ ਇਹਨਾਂ ਕੋਲੇ ਆ ਜਾਇਓ, ਰਿਜ਼ਲਟ ਮਿਲੂਗਾ, ਤੁਸੀਂ ਆਪ ਹੀ ਦੁਬਾਰੇ ਦੁਬਾਰੇ ਆਓਗੇ।
ਆਪੇ ਦੁਬਾਰੇ ਦੁਬਾਰੇ ਆਉਂਗੇ।
ਧੰਨਵਾਦ ਜੀ, thank you.